ਸਿੱਧੀਆਂ ਨਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮੂਦਪੁਰ ਪਹੁੰਚੇ ਹਾਂ ਵੀਰ ਗੁਰਵੰਤ ਸਿੰਘ ਹੋਣਾ ਦੇ ਫਾਰਮ ਤੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਅਜੇ
ਅਮਰਕੋਟ ਅੱਡਾ ਲੱਗਦਾ, ਠੀਕ ਆ ਜੀ। ਜਦੋਂ ਆਪਾਂ ਅਮਰਕੋਟ ਤੋਂ ਰਾਜੋਕੇ ਨੂੰ ਜਾਂ ਲਾਖਣੇ ਪਿੰਡ ਤੋਂ ਆਉਂਦੇ ਤੇ ਬਿਲਕੁਲ ਪਹਿਲਾ ਪਿੰਡ ਜਿਹੜਾ ਦੋਸਤੋ ਅਮਰਕੋਟ ਤੋਂ ਪਿੰਡ ਮਹਿਮੂਦਪੁਰ ਤੁਸੀਂ ਵਿਜ਼ਿਟ ਕਰਨੀ ਆ। ਇਸ ਘਰੋਂ ਦੋਸਤੋ ਆਪਾਂ ਤੁਹਾਨੂੰ ਰੂਟੀਨ ਦੇ ਵਿੱਚ ਪਸ਼ੂ ਦਿਖਾਈਦੇ ਆ। ਵੈਸੇ ਰੂਟੀਨ ਦੇ ਵਿੱਚ ਕੰਮ ਕਰਦਾ ਵੀਰ ਗੁਰਵੰਤ, ਤੇ ਕੋਈ 5-4 ਨਗ, 5-7 ਨਗ ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਇਸ ਫਾਰਮ ਤੇ ਇਸ ਘਰੇ ਆਉਂਦੇ ਆ ਵਿਕਰੀ ਵਾਲੇ। ਅੱਜ ਵੀਡੀਓ ਦੇ ਵਿੱਚ ਆਪਾਂ ਨਗ ਤੁਹਾਨੂੰ ਟੋਟਲ 6 ਦਿਖਾਉਣੇ ਆ, ਠੀਕ ਹੈ ਜੀ। 3 ਪਸ਼ੂ ਗੱਭਣ ਤੇ 3 ਸੂਏ, ਜਿਨ੍ਹਾਂ ਦੇ ਵਿੱਚੋਂ 2 ਮੱਝਾਂ ਤੁਸੀਂ ਸਾਹਮਣੇ ਦੇਖ ਰਹੇ ਜੀ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ। ਇੱਕ ਵੈੜ ਸੂਈ ਆ, ਠੀਕ ਹੈ ਜੀ। 3 ਮੱਝਾਂ ਗੱਭਣ ਆ, ਤਿਆਰੀ ਵਾਲੇ ਪਸ਼ੂ ਆ, ਤੇ ਟੋਟਲ ਇਹ 6 ਨਗ ਨੇ। ਸੋ 6 ਨਗਾਂ ਦੀ ਡਿਟੇਲ, ਪੂਰਾ ਵੇਰਵਾ ਵੀਰ ਗੁਰਵੰਤ ਤੋਂ ਲੈ ਕੇ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ 1 ਅਕਤੂਬਰ ਤੇ ਸਮਾਂ ਕੋਈ ਦੁਪਹਿਰ ਦੇ ਦੋਸਤੋ 3 ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਸੋ ਕੱਲੇ ਕੱਲੇ ਨਗ ਦੀ ਡਿਟੇਲ ਮਿਲੂਗੀ, ਬਾਕੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਗੁਰਵੰਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ ਗੁਰਵੰਤ, ਠੀਕ ਠਾਕ ਵੀਰੇ?
ਵਧੀਆ ਵੀਰ ਜੀ।
ਠੀਕ ਆ ਗੁਰਵੰਤ, ਨਗ ਅੱਜ ਆਪਣੇ ਕੋਲ ਟੋਟਲ 6 ਆ,
ਹਾਂਜੀ, ਅੱਜ 6 ਨਗ ਗਿਆ ਵਿੱਚੋਂ ਇੱਕ ਦੋ ਮੱਝਾਂ ਸੂਈਆਂ ਤੇ ਇੱਕ ਵੈੜ ਸੂਈ ਆ।
ਤਿੰਨ ਹੀ ਮਤਲਬ ਸੋਇਆ ਪਸ਼ੂ, ਤਿੰਨ ਹੀ ਗੱਭਣ ਆ ਗਏ ਨਾ।
ਹਾਂਜੀ ਹਾਂਜੀ, ਤਿੰਨ ਗੱਭਣੇ
ਠੀਕ ਹੈ ਵੀਰੇ। ਤੇ ਬਾਕੀ ਰੇਟ ਪਰ ਤੇ ਹਰ ਇੱਕ ਤਰ੍ਹਾਂ ਦੇ ਛੋਟੇ ਵੱਡੇ ਰਲਾ ਮਿਲਾ ਕੇ।
ਦੇ ਵਿੱਚ। ਹਾਂਜੀ, ਰੇਟ ਚੰਗੀਆਂ ਹੀ ਝੋਟੀਆਂ ਅੱਜ, ਬਹੁਤ ਚੰਗੀਆਂ ਨੀਲੀ ਦੀਆਂ ਤਿੰਨ ਤੇ ਦੋ ਮੋਹਰਾ ਜੀ।
ਠੀਕ ਆ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਇੱਕ ਵੈੜ ਆ।
ਤੇ ਸ਼ੁਰੂਆਤ ਗੁਰਵੰਤ ਉਸ ਵੈੜ ਤੋਂ ਕਰ ਲੈਂਦੇ ਪਹਿਲਾਂ।
ਹਾਂਜੀ, ਵੈੜ ਤੋਂ ਹੀ ਕਰ ਲਈਏ।
ਤਾਂ ਦੋਸਤੋ ਸ਼ੁਰੂਆਤ ਪਹਿਲਾਂ ਆਪਾਂ ਵੈੜ ਤੁਹਾਨੂੰ ਦਿਖਾ ਦਿੰਦੇ ਆ, ਉਸ ਤੋਂ ਬਾਅਦ ਮੱਝਾਂ ਜਿਹੜੀਆਂ ਹੈਗੀਆਂ ਨੇ 5, ਇਹ ਦਿਖਾ ਦਾਂਗੇ, ਠੀਕ ਆ। ਸੋ ਵੈੜ ਬਿਲਕੁਲ ਸੱਜਰ ਤਾਜ਼ੀ ਸੂਈ ਆ ਤੇ ਬਾਕੀ ਜਰਸੀ ਦੇ ਅੰਗ ਦੇ ਵਿੱਚ ਆ, ਠੀਕ ਆ, ਜਰਸੀ ਅੰਗ ਵਿੱਚ ਆ। ਲੈ ਵੀ ਗੁਰਵੰਤ, ਇੱਕ ਇਹਦਾ ਸੂਆ ਦੱਸ ਦਈਏ, ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਸੂਈ ਨੂੰ ਅੱਜ ਸੰਸਾਰ ਚੌਥਾ ਦਿਨ ਹੋਇਆ ਇਹਨੂੰ।
ਚੌਥਾ ਦਿਨ।
ਹਾਂਜੀ, ਦੂਜਾ ਸੂਆ ਸੂਈ ਆ ਤੇ ਚੌਥਾ ਦਿਨ ਇਹਨੂੰ ਸੂਈ ਨੂੰ ਹੋ ਗਿਆ।
ਅੱਛਾ ਜੀ। ਨਸਲ ਬਰੀਡ ਜਰਸੀ 'ਚ ਹੀ ਆ ਗਈ।
ਹਾਂਜੀ, ਜਰਸੀ ਤੇ ਐਚ ਐਫ ਕ੍ਰਾਸ ਆ।
ਠੀਕ ਹੈ ਜੀ।
ਹਾਂਜੀ
ਆ ਵੀ ਜਰਸੀ ਤੇ ਐਚਐਫ ਦਾ ਕ੍ਰੋਸ ਆ, ਠੀਕ ਆ ਜੀ।
ਹਾਂਜੀ
ਤੇ ਮਗਰ ਵੱਛੀ ਹੈ?
ਹਾਂਜੀ, ਨਹੀਂ ਮਗਰ ਵੱਛਾ ਜੀ।
ਵੱਛਾ ਮਗਰ।
ਹਾਂਜੀ,
ਕਿੰਨੇ ਕੁ ਬੋਲੇ ਤੇ ਚੱਲਣ ਡਈ ਵੀਰ?
ਹੁਣ ਇਹਦੇ ਥੱਲੇ ਕੋਈ 16 ਕਿਲੋ ਹੋਊਗਾ ਬੋਲਾ ਇਸ ਟਾਈਮ ਤੇ ਜਿਹੜਾ ਤਿਆਰ।
ਠੀਕ ਹੈ ਜੀ।
ਹਾਂਜੀ,
ਆ ਵੀ 16 ਕਿਲੋ ਦੋਸਤੋ ਬੋਲਾ ਰੈਡੀ ਆ ਇਸ ਬੈੜ ਦੇ ਥੱਲੇ।
ਠੰਡੀ ਧੀਰੀ ਉਂਝ ਮੈਂ ਬਹੁਤ ਚੰਗੀ ਆ ਵੇਖੋ।
ਆਹ ਕਰੋ ਚੈੱਕ, ਆਹ ਦੇਖੋ ਜੀ।
ਅਗਲੇ ਨਾਲ ਅਗਲੇ ਥਾਂ ਦੀ ਚਵਾਈ ਹੋਊ ਤੇ ਪਿਛਲੇ ਨਾਲ ਪਿਛਲੇ ਦੀ।
ਠੀਕ ਹੈ ਜੀ। ਲਓ ਜੀ, ਬਿਲਕੁਲ ਜਿਹੜੀ ਦੋਸਤੋ ਮੁੱਠੀ ਨਹੀਂ ਖੁੱਲਣ ਦਿੰਦੀ, ਮੋਟੀ ਧਾਰ ਆ, ਇੱਕ ਨੰਬਰ ਆ, ਠੀਕ ਹੈ ਜੀ। ਸੋ ਚਾਰੇ ਥਾਨਾਂ ਦੀ ਤੁਸੀਂ ਸਪੇਸ ਵੇਖ ਸਕਦੇ ਜੇ, ਵੰਡ ਵੁੰਡ ਚੰਗੀ ਆ ਤੇ ਚੋਣ ਚਾਣ ਇੱਕ ਨੰਬਰ ਆ, ਠੀਕ ਆ। ਬਾਕੀ ਵੇਨ ਕਾਫੀ ਸੋਹਣੀਆਂ, ਹਵਾਨੇ ਲੇਵੇ ਤੇ ਮੋਟੀਆਂ। ਤੇ 16 ਕੁ ਲੀਟਰ ਇਸ ਵਕਤ ਬੌਲਾ ਤੀਜੇ ਚੌਥੇ ਤੀਜੇ ਦਿਨ ਦੀ ਸੂਈ ਦੇ ਥੱਲੇ।
ਵੀਹੋਂ ਬਾਹਰ ਹੀ ਦਊ ਸੰਸਾ, ਅੰਦਰ ਨਹੀਂ ਦਿੰਦੀ।
ਠੀਕ ਹੈ ਜੀ।
ਹਾਂਜੀ,
ਸੋ ਦੁੱਧ ਦੋਸਤੋ ਚੰਗਾ ਵੀਰਾਂ ਦਾ ਵਿੱਚ ਚਵਾ ਜਾਊਗੀ, 20 ਲੀਟਰ ਤੋਂ ਬਾਹਰ ਚਵਾ ਜਾਊਗੀ, ਕਿਉਂਕਿ ਵਿੱਚ ਜਰਸੀ ਦਾ ਤੇ ਐਚਐਫ ਦਾ ਕ੍ਰੋਸ ਆ। ਠੀਕ ਹੈ, ਲਿਆਓ ਗੁਰਵੰਤ ਤੋਰ ਕੇ ਦਿਖਾਈਏ ਵੀਰ।
ਤੇ ਸਮਾਂ ਜਿਹੜਾ ਦੋਸਤੋ ਤੁਸੀਂ ਨੋਟ ਕਰ ਹੀ ਲਿਆ, 3 ਵਜੇ, 2:30, 3 ਵਜੇ ਦਾ ਸਮਾਂ ਹੈ। ਤੇ ਮਾਰਨਿੰਗ ਚੋਈ ਚਵਾਈ ਕਦੋਂ ਵੀਰ?
6 ਵਜੇ ਦੀ ਸੰਧੂ ਸਾਹਿਬ ਚਵਾਈ ਆਪਣੀ।
ਠੀਕ ਹੈ। ਲਓ ਜੀ, ਸਵੇਰ 6 ਵਜੇ ਦੀ ਚਵਾਈ ਹੈ, ਠੀਕ ਹੈ ਜੀ। ਹੁਣ 3 ਵਜਣ ਡਏ, ਹਜੇ ਵੀ 3 ਘੰਟੇ ਸਮਾਂ ਬਾਕੀ ਆ ਜਿਹੜੀ ਸ਼ਾਮ ਦੀ ਚਵਾਈ ਦਾ।
ਹਾਂ, ਚੀਜ਼ ਠੰਡੀ ਬਹੁਤ ਜ਼ਿਆਦੀ ਹੈ ਸੰਧੂ ਸਾਹਿਬ। ਕਈ ਇਹ ਨਹੀਂ ਕਿ ਬੱਚੇ ਦੇ ਲਾਗੇ ਹੀ ਹੱਥ ਲਵਾਉਂਦੀ, ਥਣਾਂ ਨੂੰ ਕੋਈ ਚੱਕਰ ਹੀ ਨਹੀਂ।
ਹਾਂ, ਨਹੀਂ ਨਹੀਂ, ਉਹ ਵੀ ਨਹੀਂ ਹੈਗਾ ਭਜਾਕਲ ਜੀ ਵੀ ਪਿੱਛੇ ਬੱਚੇ ਵਾਲੇ ਭੱਜ ਕੇ ਜਾਂਦੇ।
ਹਾਂਜੀ
ਹੈ ਧੀਰੀ ਆ ਪੂਰੀ, ਠੰਡੀ ਆ, ਸੀਲ ਸਾਊ।
ਹਾਂਜੀ,
ਲਓ ਜੀ, ਬਾਕੀ ਬੇਲ ਬੂਲ ਚੈੱਕ ਕਰੋ, ਠੀਕ ਹੈ ਜੀ। ਲੰਬਾਈ ਪੂਰੀ ਆ ਵੈੜ ਦੀ।
ਬੇਲ ਬੂਲ ਬਹੁਤ ਚੰਗੀ ਆ,
ਹਾਂ, ਬੇਲ ਬੂਲ ਦੀ ਸਪੈਸ਼ਲ ਆ, ਬਹੁਤ ਵਧੀਆ।
ਮੱਝਾਂ ਵਾਲਾ ਥਣ ਲੱਗਾ ਕਰਮ ਵਾਲੀ ਨੂੰ।
ਹਾਂ, ਨਹੀਂ ਚੰਗੀ ਆ, ਸਾਰੀ ਸਾਫ ਸੁਥਰੀ ਆ।
ਹਾਂਜੀ,
ਚੋਣ ਚਾਣ ਵੀ ਇੱਕ ਨੰਬਰ ਆ। ਬਾਕੀ ਥਣ ਭਾਂਡਾ ਚੰਗਾ, ਦੁੱਧ ਚੰਗਾ ਚਵਾ ਜੂਗੀ, 20 ਲੀਟਰ ਨੂੰ ਦੋਸਤੋ ਮੱਥਾ ਲਾ ਜੂਗੀ, ਠੀਕ ਹੈ ਜੀ। ਬਾਕੀ ਚੰਗੀ ਸੇਵਾ ਬਾਰੇ ਤੇ ਪਤਾ ਕੋਈ ਨਹੀਂਗਾ ਕਿੱਥੇ ਕਿ ਸਟਾਪ ਕਰੇ। ਤੇ ਗੁਰਵੰਤ, ਦੇਣੀ ਕਿੰਨੇ ਦੀ ਆਪਾਂ ਵੀਰੇ, ਕੀ ਮੁੱਲ ਰੱਖਿਆ ਦਾ?
ਡਿਮਾਂਡ ਤਾਂ ਸੰਧੂ ਸਾਹਿਬ ਕਰਨ ਨੂੰ ਭਾਵੇਂ 70,000 ਕਰ ਲਈਏ, ਜਿਹੜੀ ਹਾਂ ਨਾ 65,000 ਦੀ ਦੇ ਦਾਂਗੇ।
ਹਾਂ, 65,000 ਦੀ, ਕੋਈ ਛੋਟ ਛਾਪੇ?
ਹਾਂਜੀ, ਉਹਦੇ ਵਿੱਚੋਂ ਕੋਈ ਮੌਕੇ ਤੇ ਹੋ ਜਾਊਗਾ ਮਾਨਤਾਨ।
ਠੀਕ ਹੈ ਜੀ।
ਹਾਂਜੀ,
ਲਓ ਵੀ ਮੌਕੇ ਤੇ ਜਿਹੜਾ ਦੋਸਤੋ ਮਾਨਤਾਨਾ ਕੋਈ ਵੀ ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ। ਬਾਕੀ ਸ਼ਾਈਨਿੰਗ ਸ਼ੂਨਿੰਗ ਪੂਰੀ ਆ, ਠੀਕ ਆ ਜੀ।
ਸ਼ਾਹੀ ਸ਼ੂਈ ਵਾਲੀ ਬਹੁਤ ਚੰਗੀ ਹੈ ਵੈੜ।
ਚਮਕ ਦਮਕ ਪੂਰੀ ਆ ਬਿਲਕੁਲ।
ਹਾਂਜੀ,
ਬੂਥੀ ਵੱਲੋਂ ਆਪਾਂ ਦੇਖੀਏ, ਫੇਸ ਵੱਲੋਂ ਦੇਖੀਏ ਤੇ ਜਿਵੇਂ ਜਰਸੀ ਆ, ਠੀਕ ਆ। ਤੇ ਬਾਕੀ ਹੈ ਕ੍ਰੋਸ ਆਂਗਾ, ਜਰਸੀ ਤੇ HF ਦਾ ਕ੍ਰੋਸ।
ਰੇਲ ਗੱਡੀ ਦੇ ਇੰਜਨਾਂ ਵਾਂਗੂ ਲੰਮੀ ਆ।
ਹਾਂ, ਲੰਬਾਈ ਲੰਬੂਈ ਬਹੁਤ ਜ਼ਿਆਦੀ ਆ, ਠੀਕ ਆ।
ਹਾਂਜੀ
ਤੇ ਬਾਕੀ ਮਾਨਤਾਨ ਹੋ ਜਾਊਗਾ 65,000 ਦੇ ਵਿੱਚੋਂ ਛੋਟ ਛੱਪਾ।
ਹਾਂਜੀ,
ਠੀਕ ਹੈ ਭਰਾ। ਲਓ ਵੀ 65,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਦੁੱਧ ਚੰਗਾ ਚਵਾ ਜਾਊਗੀ, ਹੋ ਸਕਿਆ ਤਾਂ ਦੋਸਤੋ 20 ਲੀਟਰ ਤੋਂ ਬਾਹਰ ਹੀ ਚੱਲੇ। ਤੇ ਬਾਕੀ ਇਧਰੋਂ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਮੱਝਾਂ ਦਿਖਾਵਾਂਗੇ, ਠੀਕ ਆ ਜੀ। ਦੋ ਤਾਂ ਬਿਲਕੁਲ ਜਿਹੜੀਆਂ ਸੱਜਰ ਤਾਜ਼ੀਆਂ ਸੂਈਆਂ ਤੇ ਤਿੰਨ ਗੱਭਣ ਤਿਆਰੀ ਵਾਲੇ ਪਸ਼ੂ ਆ। ਲੈ ਵੀ ਗੁਰਵੰਤ, ਜਿਹੜੀ ਆ ਪਹਿਲੇ ਨੰਬਰ ਤੇ ਆਪਣੇ ਕੋਲ ਆ ਗਈ ਝੋਟੀ ਵੀਰ।
ਇਹ ਸੰਧੂ ਸਾਹਿਬ ਕੱਲ ਦੀ ਸੂਈ ਹੈ ਝੋਟੀ, ਦੂਜਾ ਸੂਆ ਸੂਈ ਆ।
ਅੱਛਾ ਜੀ, ਠੀਕ ਹੈ।
ਹਾਂਜੀ
ਕੱਲ ਦੀ ਸੂਈ ਹੈ, ਬੱਚਾ ਮਗਰ ਕੱਟੀ ਇਹਦੇ?
ਹਾਂਜੀ, ਮਗਰ ਕੱਟੀ ਨੀਲੀ ਦੀ ਪਿਓਰ ਵੇਖੋ।
ਲਓ ਜੀ, ਮਗਰ ਕੱਟੀ ਆ ਗਈ ਹੈ, ਠੀਕ ਹੈ ਜੀ।
ਹਾਂਜੀ, ਸਾਰੇ ਕੱਟੀ ਦੇ ਸਾਰੇ ਨਿਸ਼ਾਨ, ਸੂਹ ਦੇ ਵੀ ਸਭ ਸਾਰੇ ਨਿਸ਼ਾਨ ਪੂਰੇ।
ਬੱਚਾ ਚੈੱਕ ਕਰੋ, ਚੰਗੀ ਰਾਜੀ ਆ, ਵਜਨ ਪੂਰਾ ਕੱਟੀ ਦਾ ਵੀ, ਚੰਗੀ ਜੰਮੀ ਪਲੀ ਕਿਸਾਨ ਵੀਰੋ ਮਗਰ ਕੱਟੀ ਆ,
ਹਾਂਜੀ ਹਾਂਜੀ, ਝੋਟੀ ਆਪ ਨੀਲੀ ਦੀ, ਕੱਟੀ ਪਿਓਰ ਨੀਲੀ।
ਠੀਕ ਹੈ। ਤੇ ਕੱਲ ਦੀ ਸੂਈ ਆ ਤੇ ਦੋ ਕੁ ਡੰਗ ਦੀਆਂ ਚਵਾਈਆਂ ਹੋ ਗਈਆਂ।
ਹਾਂਜੀ, ਦੋ ਚਵਾਈਆਂ ਹੋਈਆਂ ਇਹਦੀਆਂ ਸੰਧੂ ਸਾਹਿਬ, ਕੱਲ ਸ਼ਾਮੀ ਤੇ ਅੱਜ ਸਵੇਰੇ।
ਠੀਕ ਹੈ ਜੀ। ਤਾਂ ਦੋਸਤੋ ਦੋ ਚਵਾਈਆਂ ਜਿਹੜੀਆਂ ਹੋ ਚੁੱਕੀਆਂ ਨੇ। ਤੇ ਬੋਲਾ ਗੁਰਵੰਤ ਕਿੰਨਾ ਕੁ ਕਾਊਂਟ ਕਰਿਆ?
ਦੋ ਡੰਗਾਂ 'ਚ ਕੋਈ ਆਪਾਂ 5-5 4-4 ਕਿਲੋ ਉਹਦਾ ਚੋਇਆ, ਕੁਝ ਬਾਕੀ ਥੱਲੇ ਛੱਡਤੀ।
ਵੀ 9 9 8 9 10 ਕਿਲੋ ਦੇ ਗੇੜ।
ਹਾਂਜੀ, 9-10 ਕਿਲੋ ਦੀ ਰੇਂਜ 'ਚ ਹੋਊ ਬੋਲਾ ਹੁਣ ਇਸ ਟਾਈਮ।
ਠੀਕ ਹੈ ਜੀ। ਤੇ ਚੋਣ ਜਾਣਾ ਪੂਰੀ ਨਿਕਲੀ ਖਰੀ।
ਹਾਂਜੀ, ਚੋਣ ਚਾਣ ਬਹੁਤ ਚੰਗੀ ਆ ਧਰਮ ਰਾਜ ਨੇ।
ਲਓ ਜੀ,
ਆ ਵੇਖੋ,
ਆਹ ਦੇਖੋ ਜੀ, ਠੀਕ ਆ। ਆਹ ਵੇਖੋ ਜੀ ਇੱਧਰ ਕੀ ਬਣ ਗਿਆ, ਠੀਕ ਆ ਜੀ। ਮੋਟੀ ਧਾਰ ਆ, ਉਂਗਲ ਉਂਗਲ ਜਿੱਡੀ, ਠੀਕ ਆ। ਤੇ ਚੋਣ ਜਾਣ ਤੁਸੀਂ ਆਪ ਹੀ ਚੈੱਕ ਕਰ ਲਿਆ ਹੋਊਗਾ, ਬਿਲਕੁਲ ਪੋਲੀ, ਬਰਾਬਰੂ ਬਹੁਤ ਇੱਕ ਨੰਬਰ ਆ।
ਠੰਡੀ ਧੀਰੀ ਬਹੁਤ ਆ। ਹੁਣ ਤਾਂ ਸੂਪੀ ਹੈ ਨਾ ਕਰਮ ਵਾਲੀ, ਇਹਨੂੰ ਢੁੱਕੀ ਨੂੰ ਕੋਈ ਵਿਚਾਰ ਨਹੀਂ, ਭਾਵੇਂ ਇਦਾਂ ਥੱਲੇ ਬਹਿ ਜੀ।
ਇਸੇ ਤਰ੍ਹਾਂ ਹੀ।
ਹਾਂਜੀ
ਲਓ ਦੋਸਤੋ, ਧੀਰੇ ਪਸ਼ੂ ਆ, ਪੂਰੇ ਠੰਡੇ ਧੀਰੇ ਆ, ਸੀਲ ਸਾਊ ਆ, ਜਿਹੜੇ ਪਾਸਿਓਂ ਮਰਜੀ ਬੈਠ ਬੈਠ ਮੇਰਾ ਵੀਰ ਕੋਈ ਚਵਾਈਆਂ ਕਰੀ ਚੱਲੇ।
ਹਾਂਜੀ,
ਤੇ ਥਣ ਬਹੁਤ ਸੋਹਣਾ ਲੱਗਾ, ਦੋਹਰਾ ਥਣ ਕਰਮਾਲੀ ਨੂੰ ਨੋਕ ਵਾਲਾ, ਤੇ ਕੱਦ ਕੁੱਦ ਚੰਗਾ। ਵੈਸੇ ਇੱਕ ਵਾਰੀ ਸੂਸਵਾ ਦੇ ਵਿੱਚ ਪਸ਼ੂ ਆਇਆ, ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਕੱਲ ਦੀ ਸੂਈ ਆ ਜੀ, ਠੀਕ ਆ।
ਤੇ 9-10 9-10 ਕਿਲੋ ਜਿਹੜਾ ਬੌਲਾ ਮੰਨ ਕੇ ਕੋਈ ਵੀ ਭਰਾ ਸੌਦਾ ਕਰ ਲੇ।
14-15 ਕਿਲੋ ਸੰਧੂ ਸਾਹਿਬ ਭਾਂਡੇ 'ਚ ਦੁੱਧ ਪਵਾ ਦੂਗੀ ਆਰਾਮ ਨਾਲ ਜੀ।
ਅੱਛਾ ਜੀ, ਠੀਕ ਹੈ ਵੀਰੇ।
ਹਾਂਜੀ।
ਲੈ ਗੁਰਵੰਤ, ਇੱਕ ਵਾਰੀ ਖੋਲ ਕੇ ਤੋਰ ਦੇ ਭਰਾ। ਬਾਕੀ ਕੱਦ ਕੁੱਦ ਸੋਹਣਾ ਹੈ ਝੋਟੀ ਦਾ, ਠੀਕ ਆ ਜੀ, ਵੱਡੇ ਕੱਦ ਵਿੱਚ ਆ ਤੇ ਸੂਈ ਤਾਜੀ ਆ। ਮੇਰਾ ਭਰਾ ਜਿੱਦਾਂ ਮਰਜ਼ੀ ਆਣ ਕੇ ਆਪਣੀ ਤਸੱਲੀ ਕਰੋ, ਕਿਉਂਕਿ ਗੱਭਣ ਪਸ਼ੂ ਦਾ ਤਾਂ ਹੁੰਦਾ ਵੀਰਾਂ ਨੂੰ ਕਈਆਂ ਨੂੰ ਵੀ ਚਲੋ ਮਾੜਾ ਮੋਟਾ ਤਿੱਪਿਆ। ਇਹ ਤੁਸੀਂ ਚੋਲੋ ਭਾਵੇਂ 2 ਕਿਲੋ ਚੋਲੋ, ਭਾਵੇਂ 4 ਕਿਲੋ ਭਰਾ ਲਓ, ਠੀਕ ਆ ਜੀ। ਬਾਕੀ ਆਰਡਰ ਸਾਈਜ਼ ਚੰਗਾ, ਇੱਕ ਸਾਰ ਲੇਵਾ, ਕਿਸੇ ਰਕਮ ਦਾ ਕੋਈ ਬਾਈ ਸ਼ਾਈ ਦਾ ਵਾਲ ਚੱਲ ਨਹੀਂ ਹੈਗਾ, ਇੱਕ ਸਾਰ ਦੇਖੋ ਜਿੱਥੇ ਮਰਜ਼ੀ ਖਿਲਾਰ
ਆ ਵੇਖੋ ਠੰਡੀ ਧੀਰੀ, ਆ ਵੇਖੋ, ਇਹ ਨਹੀਂ ਕਿ ਬੱਚੇ ਦੇ ਕੋਲ ਧਾਰਾਂ ਮਰਾਉਂਦੀ,
ਆ ਕਰੋ ਚੈੱਕ। ਠੀਕ ਹੈ ਜੀ।
ਜਿੱਥੇ ਮਰਜ਼ੀ ਖਿਲਾਰ ਕੇ ਥੱਲੇ ਬਹਿ ਜੀ।
ਲਓ ਜੀ, ਬਹੁਤੀ ਕਮਾਲ ਦੀ ਝੋਟੀ ਹੈ, ਠੀਕ ਹੈ ਜੀ।
ਹਾਂਜੀ।
ਸੋ ਸੀਲ ਸਾਊ ਪਸ਼ੂ ਆ। ਸੋ ਸਾਰੇ ਵੀਰਾਂ ਨੂੰ ਹੁੰਦਾ ਵੀ ਚੰਗਾ ਪਸ਼ੂ ਲੱਭੇ, ਠੀਕ ਆ ਜੀ, ਧੀਰਾ ਪਸ਼ੂ ਲੱਭੇ। ਤੇ ਬਾਕੀ ਦੁੱਧ ਅੱਗੇ ਦੋਸਤੋ ਸੇਵਾ ਦਾ, ਦੁੱਧ ਅੱਗੇ ਕੋਈ ਚੰਗੀ ਕਿਸੇ ਵੀਰ ਦੀ ਕਾਰਗੁਜ਼ਾਰੀ ਲਈ। ਹਾਂ, ਕੱਦ ਵੱਡਾ, ਹਾਂ ਕੱਦ ਵੱਡਾ, ਠੀਕ। ਉਹ ਬੱਚਾ ਫਿਰ ਥੋੜਾ ਜਿਹਾ ਅੱਖਾਂ ਉੱਖਾਂ ਦੇ ਵਿੱਚੋਂ ਤੇ ਆਪ ਦਾ ਬਲੈਕ ਆ ਨਾ ਜ਼ਿਆਦੇ,
ਕੱਟੀ ਬਹੁਤ ਚੰਗੀ ਆ। ਨਹੀਂ, ਕੱਟੀ ਦੀ ਅੱਖ ਬਿੱਲੀ ਆ ਵੇਖੋ।
ਜਵਾਬ ਆ ਗਿਆ।
ਹਾਂਜੀ
ਠੀਕ ਹੈ।
ਹਾਂਜੀ।
ਲੈ ਗੁਰਵੰਤ, ਕੀ ਮੁੱਲ ਝੋਟੀ ਦਾ ਕਰਦੇ ਆ?
ਸੰਧੂ ਸਾਹਿਬ, ਇਹ ਜੀ ਡਿਮਾਂਡ ਕਰਨ ਨੂੰ ਤਾਂ ਭਾਵੇਂ 1.30 ਵੀ ਕਰ ਲਈਏ, 25 ਵੀ ਕਰ ਲਈਏ, ਜਿਹੜੀ ਸਹੀ ਡਿਮਾਂਡ 1,20,000।
ਹੂੰ ਹੂੰ 1.20 ਦੀ ਦੇਣੀ ਆ।
ਹਾਂਜੀ ਹਾਂਜੀ, 1.20 ਤੋਂ ਕੋਈ ਮਾਨਤਾ ਹੋ ਜਾਊ ਮੌਕੇ ਤੇ।
ਠੀਕ ਹੈ ਜੀ, ਕਰਦੇ ਆ ਜੀ ਖੁੱਲਾ ਡੁੱਲਾ ਕੇ ਕਰਦੇ ਆ ਜੀ, ਕਰਦੇ ਆ ਜੀ।
ਆ ਕੋਈ ਨਹੀਂ, ਮੌਕੇ ਤੇ ਹੋ ਜਾਊਗਾ ਕੋਈ ਮਾਨਤਾ।
ਲਓ ਵੀ 1,20,000 ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ, ਠੀਕ ਆ ਜੀ। ਕੋਈ ਵੀ ਭਰਾ ਆਉਂਦਾ 1,20,000 ਦੇ ਵਿੱਚੋਂ ਛੋਟ ਛੱਪਾ। ਬਾਕੀ ਝੋਟੀ ਕੋਈ ਛੱਡ ਕੇ ਨਹੀਂ ਜਾਂਦਾ ਗਾ, ਸਫਾਈਆਂ ਸਫਾਈਆਂ ਬਰੀਕੀ ਦੇ ਵਿੱਚ ਪੂਰਾ ਲੇਵਾ, ਵਿਰਲ ਬੜੀ ਚੰਗੀ ਆਪਸੀ ਥਣਾਂ ਦੀ। ਇੱਧਰ ਗੁਰਵੰਤ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਗਈ ਨੀਲੀ ਰਾਵੀ ਦੀ ਇੱਕ ਹੋਰ, ਤੇ ਠੀਕ ਆ ਜੀ, ਇਹ ਵੀ ਸੂਬੇ ਕਿੰਨੇ ਆ?
ਹਾਂਜੀ, ਇਹ ਵੀ ਤੋਹਫਾ ਹੀ ਹੈ ਨੀਲੀ ਦਾ। ਹਾਂਜੀ, ਇਹ ਦੂਜਾ ਸੂਆ ਸੂਣੀ ਹੈ ਜੀ।
ਸੂਣੀ ਇਹ ਗੱਭਣ ਆ ਗਈ।
ਹਾਂਜੀ, ਇਹ ਸੂਣ ਵਾਲੀ।
ਠੀਕ ਹੈ ਜੀ, ਹਾਂ
ਇਹ ਛਿੱਗੀ ਜੇ ਮੂੰਹ ਤੇ ਛੇ ਦੰਦ ਤੇ ਅਜੇ ਸੂਣਾ ਇਹਨੇ ਦੂਜਾ ਸੂਆ।
ਠੀਕ ਹੈ ਜੀ। ਅਗਲੇ ਦੋਵੇਂ ਥਣ ਚਿੱਟੇ ਵਾਈਟ।
ਹਾਂਜੀ।
ਲਓ ਜੀ, ਮਾਰਕਿੰਗ ਵੀ ਜਿਹੜੀ ਦੋਸਤੋ ਤੁਸੀਂ ਵੇਖੋ ਚਾਰੇ ਖੁਰ ਤੋਂ ਪਏ ਆ, ਬਿਲਕੁਲ ਸਟੇਟ ਪਟਾ, ਠੀਕ ਆ ਜੀ, ਸਟੇਟ ਪਟੇ ਦੇ ਵਿੱਚ ਆ।
ਨਹੀਂ, ਇੱਕ ਆ ਅਗਲਾ ਵਾਈਟ। ਹਾਂਜੀ,
ਬਾਕੀ ਜੰਪਲ ਕਰਮ ਵਾਲੀ ਨੂੰ ਪੂਰਾ ਪੂਰੀ ਰਾਜੀ ਆ, ਪੂਰੀ ਜੰਮੀ ਪਲੀ ਆ। ਦੂਜਾ ਸੂਆ, ਬਹੁਤ ਛੇ ਦੰਦ, ਠੀਕ ਆ ਜੀ। ਤੇ ਬਾਕੀ ਚੌੜਾ ਪਿੱਠ ਪੁੜਾ, ਹਜੇ ਸਮਾਂ ਲੈਂਦੀ ਹੈ ਗੁਰਵੰਤ, ਲੈ ਜੂ ਕੋਈ ਹਫਤਾ
ਹੋ ਸਕਦਾ ਸੰਧੂ ਸਾਹਿਬ ਅਜੇ 5-4 ਦਿਨ ਕੱਢ ਜੇ ਕੋਈ।
ਕੱਢ ਜੂ 5-4।
ਹਾਂਜੀ, ਥੋੜੀ ਜਿਹੀ ਆਪਣੇ ਕੋਲ ਪਾਸੇ ਆਣ ਕੇ ਘੜੀ ਆ, ਝੋਟੀ ਬਹੁਤ ਚੰਗੀ ਬਣੀ, ਰਾਤ ਹਨੇਰੇ ਆਈ ਆਪਣੇ ਕੋਲ।
ਠੀਕ ਆ ਜੀ। ਅੱਛਾ ਅੱਛਾ,
ਹਾਂਜੀ
ਬਹੁਤ ਵਧੀਆ ਥਣ ਵੀ ਬੜੀ ਵਧੀਆ ਕੁਆਲਿਟੀ ਵਾਲਾ, ਬੜੇ ਲੰਬੇ ਥਣ ਆ, ਠੀਕ ਆ ਜੀ।
ਹਾਂਜੀ,
ਤੇ ਹਾਂ, ਬਾਕੀ ਤੋੜ ਕੇ ਇੱਕ ਵਾਰੀ ਦਿਖਾਉਣੇ, ਬਥੇਰੇ ਸਮਝ ਆਊਗੀ।
ਖੁੱਲਾ ਥਣ ਹਵਾਨਾ ਲੱਗਾ ਇਹਨੂੰ।
ਪੁੜੇ ਪੜੇ ਜਿਹੜੇ ਕਿਸਾਨ ਵੀਰੋ ਨਵਾਏ ਆ, ਬਾਕੀ 2-4 ਦਿਨ 5 ਦਿਨ ਐਸਟੀਮੇਟ ਆ ਵੀ 2-4 5 ਦਿਨ ਲੈ ਜਾਊਗੀ, ਠੀਕ ਆ ਜੀ। ਤੇ ਜੀਜੂ ਧਰਗੀ ਤੇ ਉਮੀਦ ਕਰਦੇ ਆ ਵੀ 5-4 ਦਿਨ ਹਜੇ ਕੱਢਦੀ ਆ, ਠੀਕ ਆ।
ਸੂਹ ਵੀ ਪੈਂਦੀ ਸੰਧੂ ਸਾਹਿਬ, ਕੋਈ ਐਡੀ ਖਤਰੇ ਵਾਲੀ ਗੱਲ ਨਹੀਂ, ਸੂਹ ਪਊ ਕੋਈ ਚੱਕਰ ਨਹੀਂ।
ਤੇ ਖਤਰੇ ਨਾਲ ਅਖੀਰੀ ਬਾਕੀ ਤਾਂ ਸੂਣਾ ਹੀ ਆ, ਹੁਣ ਸਮਾਂ ਆਇਆ ਪਿਆ ਤੇ ਫਿਰ ਰੋਕ ਤੇ ਸਕਦੇ ਨਹੀਂ ਆਪਾਂ।
ਹਾਂਜੀ ਹਾਂਜੀ ਹਾਂਜੀ
ਤੇ 2 ਦਿਨ ਲੈ ਜੇ, 4 ਲੈ ਜੇ, ਹੋ ਸਕਦਾ 5-4 ਵੀ ਲੈ ਜੇ, ਬਣੀ ਥਣੀ ਆ ਪੂਰੀ ਥੱਲਿਓ, ਠੀਕ ਹੈ।
ਹਾਂਜੀ, ਬਣੀ ਆ ਕਰਮ ਵਾਲੀ ਕੋਈ।
ਇਹ ਨਹੀਂ ਹੈਗਾ ਦੋਸਤੋ ਵੱਟ ਜੇ ਪੈ ਰਿਹਾ ਪਿੱਛੇ ਚੱਡੇ ਦੇ ਤੇ ਪਸ਼ੂ ਸੂ ਪੈਣਾ, ਪਤਾ ਨਹੀਂ ਬੰਨਾ ਕਿ ਨਹੀਂ ਬੰਨਾ।
ਹਾਂਜੀ,
ਤੇ 2-4 ਦਿਨ ਵੀ ਲੈ ਗਈ ਤੇ ਇਹਦੇ ਲਈ ਚੰਗਾ ਹੈ, ਠੀਕ ਹੈ ਜੀ। ਉਹਨਾਂ ਦੇ ਥੱਲਿਓਂ ਪਸ਼ੂ ਹੋਰ ਨਜ਼ਰ ਆਉਣਾ ਸ਼ੁਰੂ ਹੋ ਜਾਊਗਾ।
ਠੰਡੀ ਧੀਰੀ ਵੀ ਬਹੁਤ ਆ।
ਸੋ ਲੰਬੀ ਪੂਛ ਬਿਲਕੁਲ ਭੋਂ ਨਾਲ ਟੱਚ ਕਰਦੀ ਤੇ ਫੇਸ ਕੁਆਲਿਟੀ ਚੰਗੀ ਆ। ਗੁਰਵੰਤ ਵਿਖਾਈ ਮੂੰਹ ਇੱਕ ਵਾਰੀ ਇੱਦਾਂ ਇਹਨੂੰ। ਆਹ ਲਓ ਜੀ, ਆਹ ਲਓ, ਠੀਕ ਹੈ। ਬਿਲਕੁਲ ਵਾਈਟ ਸਟੇਟ ਪਟਾ, ਬਿੱਲੀ ਮਣਕੀ ਅੱਖਾਂ, ਦੋਵੇਂ ਅੱਖਾਂ। ਠੀਕ ਹੈ ਵੀਰੇ,
ਸਾਰੇ ਨਿਸ਼ਾਨ ਆ ਨੀਲੀ ਵਾਲੇ ਹੈਗੇ।
ਠੀਕ ਹੈ। ਅੱਛਾ ਗੁਰਵੰਤ, ਕੀ ਮੁੱਲ ਕੀ ਡਿਮਾਂਡ ਕਰਦੇ ਆ ਝੋਟੀ ਦੀ?
ਇਹਦਾ ਸੰਧੂ ਸਾਹਿਬ ਸਹੀ ਜਿਹੜਾ ਹਾਂ ਵਾਲਾ ਮੁੱਲ ਆ ਉਹ 1,10,000।
1.10।
ਹਾਂਜੀ, ਮੰਗਣ ਨੂੰ ਭਾਵੇਂ 20 ਮੰਗ ਲਈਏ, 15 ਮੰਗ ਲਈਏ, 1,10,000 ਦੀ ਦੇ ਦਾਂਗੇ।
ਦੇ ਲਈ ਆ।
ਹਾਂਜੀ।
ਠੀਕ ਹੈ ਵੀਰੇ, 1,10,000 ਕਿਸਾਨ ਵੀਰੋ ਇਹ ਹਾਂ ਨਾ ਜਿਹੜੀ 1,10,000 ਆ, ਉਹਦੇ ਵਿੱਚੋਂ ਛੋੜ ਛੱਪਾ ਹੈ ਮੌਕੇ ਤੇ ਬਣਦਾ ਸਰਦਾ ਜੋ ਵੀ ਆ ਗੁੰਜਾਇਸ਼ ਉਹ ਮਾਨਤਾਨ ਹੋਊਗਾ, ਠੀਕ ਆ। ਬਾਕੀ ਝੋਟੀ ਬਹੁਤ ਪਿਆਰੀ ਆ, ਦਿੱਖ ਦੁੱਖ ਬੜੀ ਚੰਗੀ ਆ, ਠੀਕ ਆ ਜੀ। ਨਿਸ਼ਾਨੀ ਮਾਰਕਿੰਗ ਬੜੀ ਜਾਇਜ਼। ਸੋ ਬੱਚਾ ਵੀ ਜੇ ਕਰਮਾਂ ਲਈ ਕੱਟੀ ਕੁੱਟੀ ਦੇ ਦਿੱਤੀ ਗੱਲਾਂ ਗਾਂ ਦੀਆਂ
ਹਾਂਜੀ ਸੰਧੂ ਸਾਹਿਬ, ਬੱਚਾ ਉਹ ਤਾਂ ਨੀਲੀ ਦਾ ਭਰਾਇਆ ਟੀਕਾ, ਪਰ ਆਪਾਂ ਨਹੀਂ ਇਸ ਟਾਈਮ ਤੇ ਜੀ ਕੋਈ ਗਾਰੰਟੀ ਦਿੰਦੇ।
ਅਬ ਕਿਹੜਾ ਕੂੜਾ ਹਨਾ।
ਹਾਂ ਹਾਂਜੀ, ਤੇ ਟੀਕਾ ਉਂਝਾਂ ਦੇ ਪਿਓਰ ਅਸੀਂ ਨੀਲੀ ਦਾ ਭਰਾਇਆ।
ਹਾਂ, ਬਾਕੀ ਹੋ ਸਕਦਾ ਵੀ ਜਿਹੋ ਜੀ ਝੋਟੀ ਕਿਸੇ ਦੇ ਕੋਲ ਰਹੀ ਹੈ ਤੇ ਉਹਨਾਂ ਨੂੰ ਜਾਣਕਾਰ ਹੋਣ ਬੰਦੇ ਤੇ ਨੀਲੀ ਦੇ
ਹਾਂਜੀ, ਉਂਝ ਬੰਦੇ ਦਾ ਮਾਲ ਰੱਖਣ ਵਾਲੇ ਜਾਣਕਾਰ ਆ।
ਬਸ ਫਿਰ ਚੰਗਾ ਟੀਕਾ ਅਗਲੇ ਨੂੰ ਪਤਾ ਹੀ ਹੁੰਦਾ, ਨਹੀਂ ਤਾਂ ਡਾਕਟਰ ਵੇਖ ਕੇ ਦੱਸ ਦਿੰਦੇ ਆ ਵੀ ਭਾਈ ਆਹ ਟੀਕਾ ਭਰਾ ਲਓ, ਠੀਕ ਆ।
ਹਾਂਜੀ ਹਾਂਜੀ
ਬਹੁਤ ਵਧੀਆ ਗੱਲ ਆ, ਕੋਈ ਨੀਲੀ ਦਾ ਬੱਚਾ ਦੇਗੀ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਗੁਰਵੰਤ ਅੱਗੇ ਆਪਣੇ ਕੋਲ ਜਿਹੜੀ ਤੀਸਰੇ ਨੰਬਰ ਤੇ ਆ ਇੱਧਰ ਆ ਗਈ ਝੋਟੀ ਵੀਰ,
ਹਾਂਜੀ, ਇਹ ਚੌਥੇ ਨੰਬਰ ਤੇ ਜੀ।
ਆ ਨੀਲੀ ਪਾਖੀ ਇਹ ਵੀ, ਇਹ ਵੀ ਗੱਭਣੀ ਆ।
ਹਾਂਜੀ, ਇਹ ਵੀ ਨੀਲੀ ਦੀ ਜੀ। ਹਾਂਜੀ, ਇਹ ਵੀ ਗੱਭਣ ਤਿਆਰੀ ਵਾਲੀ ਜੀ।
ਠੀਕ ਆ ਜੀ। ਸੂਆ ਕਿੰਨਵਾਂ ਸੂਰੀ ਅੱਗੇ?
ਇਹ ਦੂਜਾ ਸੂਆ।
ਦੂਜਾ।
ਹਾਂਜੀ, ਇਹ ਵੀ ਦੂਜਾ ਸੂਆ।
ਠੀਕ ਆ ਜੀ। ਦਿਨ ਮੈਨੂੰ ਲੱਗਦਾ ਵੀ ਬਰਾਬਰ ਜੇ ਦੇ ਆ, ਇਹ ਵੀ ਉਹਨੇ ਕੁ ਲੈ ਜੂ।
ਹਾਂ ਹਾਂਜੀ, ਠੰਡੀ ਧੀਰੀ ਇਹ ਵੀ ਬਹੁਤ ਜੀ। ਇੱਧਰ ਦੇਖੋ, ਇਹਨੂੰ ਕੋਈ ਵਿਚਾਰ ਨਹੀਂ ਗੇ।
ਹਾਂ ਲਓ ਜੀ। ਸੋ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰੋ, ਠੀਕ ਆ ਜੀ।
ਹਾਂਜੀ, ਇੱਧਰ ਦੇਖੋ,
ਪਸ਼ੂ ਜਿਵੇਂ ਆਪਾਂ ਗੱਲ ਨੋਟ ਕਰਾ ਦਈਏ ਵੀ ਪੂਛ ਚੱਕ ਖਲੋਤਾ, ਠੀਕ ਆ।
ਆਹ ਵੇਖੋ,
ਤੇ ਧੀਰਾਪਣ ਬਹੁਤ ਆ, ਠੰਡੀ ਧੀਰੀ ਆ, ਸੀਲ ਸਾਊ, ਚੌੜਾ ਪਿੱਠ ਪੁੜਾ ਤੇ ਦੂਜਾ ਸੂਆ ਇਹ ਝੋਟੀ ਨੇ ਸੂਣਾ। ਥਣ ਵੇਖੋ ਤੁਸੀਂ, ਠੀਕ ਆ ਜੀ, ਕਿਹੜੇ ਰੁਕਦਾ ਲੱਗਾ ਇਹਨੂੰ।
ਦੂਹਰਾ ਥਣ ਲੱਗਾ ਇਹਨੂੰ ਵੀ ਸੰਧੂ ਸਾਹਿਬ।
ਆਹ ਲਓ, ਪੂਰਾ ਨੋਕ ਵਾਲਾ ਥਣ ਆ ਤੇ ਮੋਟੇ ਥਣ ਆ, ਠੀਕ ਆ ਜੀ। ਤੇ ਦੋਹਰਾ ਥਣ ਕਰਮ ਵਾਲੀ ਨੂੰ। ਸੋ ਚੰਗੀ ਕਾਰਗੁਜ਼ਾਰੀ ਆ ਦੇ। ਅੱਛਾ ਗੁਰਵੰਤ, ਬਾਕੀ ਤਿੱਪਣ ਦੀ ਹੋਰ ਕਿਸੇ ਤਰ੍ਹਾਂ ਦਾ ਕੋਈ ਮਸਲਾ ਤਾਂ ਨਹੀਂ? ਭਾਰ
ਭਾਰ ਪਿੱਛੇ ਦੀ ਥਣਾਂ ਦੀ ਸੰਧੂ ਸਾਹਿਬ ਇਸ ਟਾਈਮ ਤੇ ਜਿਹੜੀਆਂ ਟੁੱਕੀਆਂ ਮੱਝਾਂ ਆਪਣੀ ਉਹਨਾਂ ਦੀ ਗਾਰੰਟੀ ਹੋਊ।
ਗਰੰਟੀ ਤਸੱਲੀ ਆ।
ਹਾਂਜੀ
ਠੀਕ ਹੈ ਵੀਰੇ, ਲਿਆਓ ਗੁਰਵੰਤ ਨਾਲ ਦੀ ਨਾਲ ਖੋਲ ਕੇ ਤੋੜ ਕੇ ਦਿਖਾਈਏ। ਇਹ ਦੋਸਤੋ ਨੀਲੀ ਪੱਖ ਦੇ ਵਿੱਚ ਆ, ਮੈਂ ਪਹਿਲਾਂ ਵੀ ਜ਼ਿਕਰ ਕਾਫੀ ਵਾਰੀ ਕੀਤਾ ਵੀ ਪਸ਼ੂ 5-7 ਜਦੋਂ ਵੀ ਆਪਾਂ ਤੁਹਾਨੂੰ ਦਿਖਾਈਦੇ ਆ।
ਸੰਧੂ ਸਾਹਿਬ ਮਾਲਕਾਂ ਦਾ ਕਹਿਣਾ ਕਿ ਪਹਿਲੇ ਸੂਏ ਨੇ 14 ਕਿਲੋ ਦੁੱਧ ਚਵਾਇਆ, ਪਰ ਆਪਾਂ ਅਜੇ ਕਿਲੋ ਦੀ ਗਾਰੰਟੀ ਨਹੀਂ ਦਿੰਦੇ, ਕਿਉਂਕਿ ਜਿੰਨਾ ਚਿਰ ਆਪਾਂ ਆਪਦੇ ਹੱਥੀਂ ਚੋਂਦੇ ਨਹੀਂ।
ਅੱਛਾ ਜੀ।
ਪਰ ਮੱਝ ਦੁੱਧ ਵਾਲੀ ਆ।
ਲਓ ਦੋਸਤੋ, ਬਾਕੀ ਅੱਗੇ ਦੁੱਧ ਸੇਵਾ ਦਾ, ਬਾਕੀ ਪਸ਼ੂ ਦੀ ਕਰਤੂਤ ਚੰਗੀ ਹੋਵੇ, ਠੀਕ ਆ ਜੀ, ਨਸਲ ਜਾਤ ਲਾਣੇ ਘਰਾਣੇ ਪਿੱਛੋਂ ਚੰਗੇ ਜਿਹੇ ਪਸ਼ੂ ਹੋਵੇ ਤਾਂ ਦੁੱਧ ਕੱਢ ਹੀ ਜਾਂਦੇ ਆ, ਠੀਕ ਆ।
ਪਰ ਜਿਹੜਾ ਭੈਣ ਭਰਾ ਰੱਖਣ ਵਾਲਾ ਜਿਹੜਾ ਜਾਣਕਾਰ ਆ, ਰੋਜ਼ ਮਾਲ 'ਚ ਰਹਿੰਦਾ, ਉਹਨੂੰ ਪਤਾ ਲੱਗ ਹੀ ਜਾਂਦਾ ਵੇਖ ਕੇ।
ਹਾਂ ਬਿਲਕੁਲ। ਸੋ ਨੀਲੀ ਟੱਚ ਆ ਜਿਹੜਾ ਦੋਸਤੋ ਇਸ ਝੋਟੀ ਦੇ ਵਿੱਚ। ਅੱਗੋਂ ਤੁਸੀਂ ਵੇਖੋਗੇ ਬਿਲਕੁਲ ਪਤਲੀ ਹੈ ਤੇ ਪਿੱਛੋਂ ਪੁੜੇ ਪਿੱਠ ਪੁੜੇ ਵਾਲੀ ਸਾਈਡ ਥੱਬੇ ਤੇ ਥੱਬੇ ਵਾਲੀ ਬੈਠੀ ਕਰਮਾਂ ਵਾਲੀ, ਠੀਕ ਆ। ਅਜੇ ਵੀ 5-4 5-4 ਦਿਨ ਨਾਰਮਲੀ ਜੱਜਮੈਂਟ ਆਪਾਂ ਕਰ ਸਕਦੇ ਹਾਂ ਵੀ ਹਜੇ ਕੱਢਦੀ ਆ ਸਮਾਂ।
ਸੀਲੀਆਂ ਸੂਲੀਆਂ ਸੰਧੂ ਸਾਹਿਬ ਬਹੁਤ ਜ਼ਿਆਦੀਆਂ ਇੱਧਰ ਦੇਖੋ।
ਆਹ ਕਰੋ ਚੈੱਕ।
ਆਹ ਵੇਖੋ।
ਲਓ ਜੀ। ਠੀਕ ਆ ਜੀ, ਬਿਲਕੁਲ ਠੰਡੀ ਧੀਰੀ ਆ।
ਠੰਡੀ ਸੀਲ ਬਾਦੀ ਜਿਆਦੀ।
ਹਾਂ, ਮੂੰਹ ਮਾ ਪੂਰਾ ਫੜਾਉਂਦੀ ਆ।
ਹਾਂਜੀ।
ਇਹ ਵੀ ਵਾਧੇ ਦਾ ਕੰਮ ਆ ਦੋਸਤੋ, ਕੋਈ ਪਸ਼ੂ ਦੋ ਚੌਂ ਨੂੰ ਆਵਾਜ਼ ਮਾਰਨੀ ਪੈਂਦੀ ਵੀ ਇੱਧਰੋਂ ਆਓ ਉੱਧਰੋਂ ਆਓ, ਕਈ ਵਾਰ ਕੋਈ ਚੀਜ਼ ਲੈਣੀ ਦੇਣੀ ਪਵੇ, ਤੇ ਇਹੋ ਜਿਹੇ ਪਸ਼ੂ ਨੂੰ ਤਾਂ ਜਿੱਥੇ ਮਰਜ਼ੀ ਕੋਈ ਡੱਕ ਕੇ ਮੇਰਾ ਵੀਰ ਕੋਈ ਵੀ ਦੀ ਕੋੜਾ ਕੋਈ ਚੀਜ਼ ਦੇ ਸਕਦਾ।
ਠੰਡੀ ਸੀਲ ਬਾਦੀ ਜਿਆਦੀ, ਇਧਰ ਪੂਛ ਚੁੱਕ ਲੈਂਦੀ।
ਹਾਂ।
ਆਹ ਵੇਖੋ।
ਲਓ ਜੀ, ਇਹਨਾਂ ਚੀਜ਼ਾਂ ਦੇ ਕਰਕੇ ਨੀਲੀ ਦੇ ਪਸ਼ੂ ਆਪਾਂ ਕਹਿੰਦੇ ਵੀ ਨੀਲੀ ਦੇ ਪਸ਼ੂ ਆ।
ਹਾਂਜੀ, ਆਹ ਵੇਖੋ।
ਸੋ ਸੀਲੀਆਂ, ਸਾਊਪੁਣਾ ਤੇ ਚੌੜਾ ਪਿੱਠ ਪੁੜਾ ਪਤਲੇ ਪਿੰਡੇ ਦੇ ਵਿੱਚ ਆ। ਬਾਕੀ ਝੋਟੀ ਪੂਰੀ ਖਰੀ ਆ, ਠੀਕ ਆ ਜੀ। ਅੱਗੋਂ ਪਹਿਲਾਂ ਮੈਂ ਦੱਸਤਾ ਵੀ ਸਲੇਮਾ ਪਤਲੀ ਆ ਤੇ ਪਿੱਛੋਂ ਤੁਸੀਂ ਵੇਖੋ ਥੱਬਿਆਂ ਦੇ ਥੱਬੇ, ਪਿੱਠ ਪੂੜਾ ਬਹੁਤ ਸੋਹਣਾ। ਤੇ ਬਾਕੀ ਪਸ਼ੂ ਜਿੰਨੇ ਵੀ ਆਪਾਂ ਤੁਹਾਨੂੰ ਗੱਭਣ ਦਿਖਾ ਰਹੇ ਆ, ਠੀਕ ਆ ਜੀ, ਭਾਰ ਪਿੱਛੇ ਦੀ ਤੇ ਤਿੱਪਣ ਤਪਾਉਣ ਦੀ ਗੁਰਵੰਤਾਂ ਦਾ ਵੀ ਆਪਣੀ ਤਸੱਲੀ ਆ ਕਿਸੇ ਵੀਰ ਦੇ ਘਰ ਜਾਂਦਿਆਂ ਤੱਕ।
ਬੂਥੀ ਬਾਤੀ ਅੱਗੋਂ ਸੰਧੂ ਸਾਹਿਬ ਬਹੁਤ ਪਤਲੀ ਲੱਗੀ ਆ, ਪਿੱਛੋਂ ਉਵੇਂ ਉਵੇਂ ਖੁੱਲਦੀ ਜਾਂਦੀ ਝੋਟੀ।
ਆ ਬਿਲਕੁਲ ਜੀ, ਬਿਲਕੁਲ। ਠੀਕ ਆ, ਢਾਂਚਾ ਢੂੰਚਾ ਬਹੁਤ ਜ਼ਿਆਦਾ ਸੋਹਣਾ, ਠੀਕ ਆ ਜੀ। ਨਾਰਮਲੀ ਆਪਾਂ ਢਾਂਚਾ ਵੇਖ ਕੇ ਜੱਜਮੈਂਟ ਕਰਦੇ ਆ, ਇੱਕ ਆਈਡੀਆ ਲਾਉਣੇ ਆ ਪਸ਼ੂ ਦੀ ਨਸਲ ਬਰੀਡ। ਬਾਕੀ ਢਾਂਚੇ ਢੂੰਚੇ ਦੀ ਬਹੁਤ ਖੂਬਸੂਰਤ ਆ, ਖੁੱਲੇ ਪਿੰਡੇ ਦੀ ਆ ਤੇ ਚੰਗੀ ਉਮੀਦ ਕਰ ਸਕਦੇ ਆ ਆਪਾਂ ਇਸ ਝੋਟੀ ਤੋਂ। ਲੈ ਵੀ ਗੁਰਵੰਤ, ਇਹਦਾ ਮੁੱਲ ਦੱਸ ਦੇ ਵੀਰ, ਇਹਦਾ ਵੀ ਲੈਣ ਦੇਣ ਕੀ ਰਹੂਗਾ?
ਸੰਧੂ ਸਾਹਿਬ, ਇਹਦੀ ਡਿਮਾਂਡ ਹੈ ਜਿਹੜੀ 1,10,000 ਕਰਾਂਗੇ, ਇਹ 1,05,000 ਦੀ ਦੇ ਦਾਂਗੇ।
ਹੂੰ ਹੂੰ ਇੱਕ ਪੰਜ ਦੀ?
ਹਾਂਜੀ।
ਠੀਕ ਹੈ ਭਰਾ। ਲਓ ਵੀ 1,05,000 ਦੀ ਯੈਸ ਨੋ ਆ, ਇੱਕ 10 ਮੁੱਲ ਕੀਤਾ, ਠੀਕ ਆ ਜੀ, ਇੱਕ ਪੰਜ ਦੀ ਹਾਂ ਨਾ।
ਹਾਂਜੀ।
ਬਾਕੀ ਝੋਟੀ ਪਸੰਦ ਆਊਗੀ।
ਸੰਧੂ ਸਾਹਿਬ, ਚੀਜ਼ ਦਾ ਹੀ ਰੇਟ ਲੱਗਣਾ ਹੈ। ਜਿਹੜੇ ਮੇਰੇ ਵੀਰ ਭਰਾ ਕਈ ਕਮੈਂਟ ਕਰਨ ਨੂੰ ਵੀ ਬੈਠੇ ਆ, ਉਹਨਾਂ ਦਾ ਵੀ ਸ਼ੁਕਰੀਆ।
ਹਾਂ,
ਤੇ ਪਰ ਚੀਜ਼ ਦਾ ਹੀ ਰੇਟ ਲੱਗਣਾ, ਜੇ ਜਿਹੀ ਚੀਜ਼ ਉਹ ਜਿਹੀ।
ਚੀਜ਼ ਚੀਜ਼ ਦਾ ਮੁੱਲ ਆ ਵੀਰ।
ਹਾਂਜੀ ਹਾਂਜੀ ਹਾਂਜੀ
ਚੀਜ਼ ਹੁਣ 80 85 ਵਾਲੀ ਨੂੰ ਇੱਕ 10 ਨਹੀਂ ਕਿਹਾ ਜਾਣਾ, ਉਹ ਆਪਾਂ 85 ਦੀ ਵੀ ਦਿੰਦੇ ਆ ਤੇ 80 ਦੀ ਵੀ, 70 ਦੀ ਵੀ ਦਿੰਦੇ ਆ ਝੋਟੀ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਲਓ ਵੀ ਭਰਾਵੋ, ਸ਼ੈ ਸ਼ੈ ਦਾ ਉਹ ਜਿੰਨਾ ਗੁੜ ਪਾ ਲਓ ਓਨਾ ਹੀ ਮਿੱਠਾ, ਉਹ ਵੀ ਸਿਆਣਿਆਂ ਦੀ ਕਹਾਵਤ ਵਾਂਗੂ ਵੀ ਜਿਹੋ ਜਿਹਾ ਪਸ਼ੂ ਆਪਾਂ ਨੂੰ ਕਈ ਵਾਰ ਨਿਗਾਹ ਚੜ੍ਹਦਾ ਤੇ ਉਹੋ ਜਿਹਾ ਰੇਟ ਆਪਾਂ ਨੂੰ ਭਰਨਾ ਪੈਂਦਾ। ਲੈ ਵੀ ਗੁਰਵੰਤ, ਇਹ ਮੱਝ ਕਿਵੇਂ?
ਇਹ ਪੰਜਵੇਂ ਨੰਬਰ ਤੇ ਸੰਧੂ ਸਾਹਿਬ ਆਪਣੇ ਕੋਲ ਆ ਗਈ ਆ। ਇਹ ਵੀ ਸੂਣ, ਹਾਂਜੀ, ਇਹ ਵੀ ਸੂਣ ਨਹੀਂ, ਇਹ ਵੀ ਸੂਣ ਵਾਲੀ ਜੀ।
ਪੰਜਵੇਂ ਨੰਬਰ ਤੇ ਇਹ ਸੂਈ ਏ? ਅੱਛਾ ਅੱਛਾ ਅੱਛਾ, ਇਹ ਗੱਭਣ ਆ ਗਈ ਹੁਣ।
ਆ ਲਾਸਟ ਤੇ ਸੂਈ ਵਿਖਾਵਾਂ। ਹਾਂਜੀ।
ਲਓ ਜੀ, ਪੰਜਵਾਂ ਨੰਬਰ ਆ, ਠੀਕ ਆ ਜੀ। ਮੱਝਾਂ ਬਿਲਕੁਲ ਪਸ਼ੂਆਂ ਦੇ ਵਿੱਚੋਂ ਪੰਜਵੇਂ ਨੰਬਰ ਤੇ, ਵੇਰਵਾ ਨਾਲ ਦੀ ਨਾਲ ਪਾ ਦਿੰਦੇ ਆ। ਇਹ ਗੱਭਣ ਆ, ਠੀਕ ਆ ਜੀ। ਤੇ ਇਹ ਹੈ ਤੀਜਾ ਸੂਆ ਕਿ
ਨਹੀਂ, ਤੀਜਾ ਸੂਆ ਸੂਣੀ ਸੰਧੂ ਸਾਹਿਬ ਹੁਣ।
ਹੁਣ ਤੀਜਾ ਸੂਆ ਸੂਣੀ ਹੈ?
ਹਾਂਜੀ।
ਠੀਕ ਆ ਜੀ,
ਆਪਾਂ ਨੂੰ ਘਰ ਵਾਲਿਆਂ ਨੇ ਦੂਜਾ ਕਹਿ ਕੇ ਦਿੱਤੀ, ਪਰ ਆਪਾਂ ਤੀਜਾ ਮੰਨ ਕੇ ਲਈ, ਆਪਾਂ ਤੀਜਾ ਹੀ ਦੱਸਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਬਾਕੀ ਬਣੀ ਥਣੀ ਬਾਕਮਾਲ ਆ। ਥੱਲਿਓਂ ਤੁਸੀਂ ਵੇਖੋ ਲੇਵੇ ਹਵਾਨੇ ਦੀ ਬਿਲਕੁਲ ਪੱਧਰਤਾ, ਪੱਧਰ ਲੇਵਾ ਤੇ ਬਟਨਾਂ ਵਾਲਾ ਲੇਵਾ, ਠੀਕ ਆ। ਸੋਹਣਾ ਪਿੱਠ ਪੁੜਾ ਤੇ ਸਿੰਗਲ ਹੱਡੀ ਦੇ ਵਿੱਚ।
ਇਹ ਮੋਹਰਾ ਜੀ।
ਬਾਕੀ ਹੈ ਤੀਜਾ ਸੂਆ ਤੇ ਮੂੰਹ ਮੱਥੇ ਦੀ ਇੱਕ ਵਾਰੀ ਤੁਸੀਂ ਫੇਸ ਫੂਸ ਦੀ ਕੁਆਲਿਟੀ ਵੇਖੋ, ਬਿਲਕੁਲ ਛੋਟਾ ਸਿੰਗ ਆ, ਗਲਾਈ ਦੇ ਵਿੱਚ ਸ਼ਾਹੀ ਸ਼ੂਈ ਕਾਫੀ, ਹਾਈਟ ਮੀਡੀਅਮ ਦੇ ਵਿੱਚ ਆ, ਪਰ ਜੰਪਲ ਕਰਮ ਵਾਲੀ ਨੂੰ ਪੂਰਾ। ਹਵਾਨੇ ਚੱਡੇ ਦੀ ਜਿੰਨੀ ਅੱਗੇ ਦੀ ਆ ਉਨੀ ਪਿੱਛੇ ਦੀ। ਬਿਲਕੁਲ ਧੁੰਨ ਤੋਂ ਆਪਾਂ ਗੱਲ ਕਰ ਲਈਏ ਵੀ ਧੁੰਨ ਤੋਂ ਸਟਾਰਟ ਹੋ ਕੇ ਤੇ ਸੂ ਨਾਲ ਜਿਹੜਾ ਦੋਸਤੋ ਲੇਵਾ ਟੱਚ ਕਰਦੀ ਪਈ ਆ।
ਅਜੇ ਸੰਧੂ ਸਾਹਿਬ ਇਹਨੇ ਘਟਾਇਆ ਜੀ।
ਹਾਂ, ਉਹ ਉਧਰ ਆਦਰ ਕੇ ਪਸ਼ੂ ਥੋੜਾ ਚੜ ਗਿਆ।
ਆਪਣੇ ਕੋਲ ਆਣ ਕੇ ਬਹੁਤ ਚੰਗੀ ਬਣੀ। ਹਾਂਜੀ, ਤੁਹਾਨੂੰ ਪਤਾ ਜਦੋਂ ਪਾਸੇ ਆਉਂਦਾ ਡੰਗਰ ਘਰ ਚੋਂ ਖੁੱਲਦਾ ਹੈ, ਦਿਹਾੜੀ ਡੰਗ ਫਰਕ ਪੈਂਦਾ।
ਲਓ ਜੀ, ਠੀਕ ਆ। ਬਾਕੀ ਚੰਗੀ ਆ ਮੱਝ, ਇਹ ਵੀ ਚੰਗੀ ਆ ਦੋਸਤੋ। ਥੋੜਾ ਖੋਲ ਕੇ ਗੁਰਵੰਤ ਨੂੰ ਤੋੜ ਕੇ ਦਿਖਾ ਦਈਏ। ਦਿਨ ਕੱਢ ਜੂਗੀ ਕੋਈ ਦੋ ਕੱਢ ਜੂਗੀ ਕਿ ਬਸ ਤਿਆਰੀ ਹੈ ਵੀਰ?
ਨਹੀਂ, ਇਹ ਅਜੇ ਸੰਧੂ ਸਾਹਿਬ ਹੋ ਸਕਦਾ ਇਹ 4 ਦਿਨ ਲੈ ਜੀ।
ਲੈ ਜੂਗੀ।
ਹਾਂ, ਇਹ ਲੈ ਜੂਗੀ।
ਬਾਕੀ ਮਾਲ ਸਾਰਾ ਦੋਸਤੋ ਸਾਫ ਸੁਥਰਾ, ਚੰਗਾ, ਹੈਵੀ ਬਾਡੀ weight ਵਜਨ ਲੋਡ ਵਾਲੇ ਪਸ਼ੂ ਆ। ਕੋਈ ਲਿੱਸੇ ਫਿੱਕੇ ਜਾਂ ਇਹ ਨਹੀਂ ਹੈਗਾ ਕਿ ਵੀ ਪਸ਼ੂ ਕੋਈ ਧੱਕਾ ਮਾਰਿਆ ਪਸ਼ੂ ਕੋਈ ਡਿੱਗਦਾ ਫਿਰੂਗਾ, ਠੀਕ ਆ ਜੀ। ਉਹ ਹਵਾਨੇ ਚੱਡੇ ਦੀ ਬਣਤਰ ਕਰੋ ਚੈੱਕ, ਠੀਕ ਆ।
ਫੁੱਲ ਜੰਮੀ ਪਲੀ ਆ।
ਬਖਾਲਾ ਬਖੂਲਾ ਬਹੁਤ ਸੋਹਣਾ ਸ਼ੋਅ ਕਰਦੀ ਪਈ ਆ। ਬਿਲਕੁਲ ਪਤਲਾ ਪਿੰਡਾ, ਠੀਕ ਆ ਜੀ, ਪਤਲਾ ਪਿੰਡਾ, ਬਿਲਕੁਲ ਬਰੀਕੀ ਦੇ ਵਿੱਚ ਅੰਗ ਪੈਰ। ਸੋ ਹਵਾਨੇ ਲੇਵੇ ਦੀ ਬਹੁਤ ਸੋਹਣਾ ਸਟਰਕਚਰ ਹੈ, ਵਿੱਥ ਵਿਰਲ ਕਾਫੀ ਚੰਗੀ, ਠੀਕ ਆ। ਸੋਹਣੀ ਵੰਡ ਤੇ ਥਣ ਲੱਗਾ। ਇੱਧਰ ਦੇਖੋ, ਇਹਨੂੰ ਕਹਿ ਸਕਦੇ ਆਪਾਂ ਗਿੱਠ ਗਿੱਠ ਤੇ ਲੱਗਾ ਥਣ। ਹਾਂਜੀ,
ਅੱਜ ਤੀਜਾ ਦਿਨ।
ਆ
ਵਜਨ ਲੋਡ ਬਹੁਤ
ਬਿਲਕੁਲ ਜੀ, ਬਿਲਕੁਲ।
ਬਹੁਤ ਚੰਗਾ ਲੱਗਾ ਇਹਨੂੰ।
ਦੁੱਧ ਚੰਗਾ ਚਵਾਜੂ ਗੁਰਵੰਤ, ਜਿਹੋ ਜਿਹੀ ਬੰਤਰ ਪੁੰਤਰ ਢਾਂਚਾ ਢੂੰਚਾ ਇਸ ਤਰ੍ਹਾਂ।
ਦੁੱਧ ਸੰਧੂ ਸਾਹਿਬ ਆਪਾਂ ਨਹੀਂ ਕਹਿੰਦੇ ਅਜੇ, ਪਰ ਮਾਲਕਾਂ ਦਾ ਕਹਿਣਾ ਕਿ 16 ਕਿਲੋ ਦੂਜੇ ਸੂਏ ਨੇ ਚਵਾਇਆ, ਹੁਣ ਤੀਜਾ ਸੂਆ ਸੂਣਾ।
ਅੱਛਾ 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 ਅੱਛਾ। ਲਓ ਦੋਸਤੋ, ਰੰਗ ਢੰਗ ਵੈਸੇ ਰਿਪਰੈਜ਼ੈਂਟ ਕਰਦੇ ਆ ਵੀ ਪਸ਼ੂ ਦੁੱਧ ਚੰਗਾ ਚਵਾਊਗਾ।
ਕਹਿਣ ਨੂੰ ਦੂਜਾ ਵੀ ਆਪਾਂ ਕਹਿ ਦਈਏ, ਪਰ
ਬਿਲਕੁਲ।
ਸੂਆ ਤੀਜਾ ਸੂਣਾ ਨੇ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਉਹ ਜਿੰਨੇ ਸੰਧੂ ਸਾਹਿਬ
ਚਲੋ ਜੀ, ਹਰ ਇੱਕ ਦੀ ਆਪੋ ਆਪਣੀ ਸਮਝ ਆ। ਹੁਣ ਜੇ 100 ਵੀਰ ਆਪਣਾ ਵੇਖਣ ਵਾਲਾ ਤੇ ਉਹਨਾਂ ਦੇ ਵਿੱਚੋਂ ਕੋਈ ਆਪੋ ਆਪਣੀ ਸਮਝ ਆ ਕਿਸੇ ਦੀ, ਕਿਸੇ ਨੂੰ ਪੰਜਵੇਂ 'ਚ ਆਪਣੀ, ਕਿਸੇ ਨੂੰ ਦੂਜੇ, ਕਿਸੇ ਨੂੰ ਤੀਜੇ।
ਉਹਨਾਂ ਦਾ ਵੀ ਧੰਨਵਾਦ ਜੇ।
ਹਾਂ ਬਿਲਕੁਲ ਜੀ, ਮਿਹਰਬਾਨੀ ਸਾਰੇ ਵੀਰਾਂ ਦੀ ਜਿਹੜੇ ਚਲੋ ਵੇਖਦੇ ਆ।
ਹਾਂਜੀ ਹਾਂਜੀ,
ਬਾਕੀ ਆ ਹਵਾਨਾ ਲਿਆ ਦੋਸਤੋ, ਇੱਕ ਵਾਰੀ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਦਿਖਾ ਰਹੇ ਆਪਾਂ। ਵਿਰਲ ਵੰਡ ਕਾਫੀ ਸੋਹਣੀ ਆ, ਸਪੇਸ ਵੇਖੋ ਗੈਪ ਤੁਸੀਂ ਕਿੰਨਾ ਕਿੰਨਾ, ਠੀਕ ਆ ਜੀ, ਥਣਾਂ ਦੇ ਵਿੱਚ। ਸੋ ਟਿੱਪ ਕੇ ਭਰਾ ਕੇ ਤਸੱਲੀ ਇੱਥੇ ਕਰਕੇ ਆਪਣੀ ਤੁਸੀਂ, ਠੀਕ ਆ ਜੀ, ਸੈੱਟ ਕਰ ਲਓ।
ਆ ਬੈਕ ਸਾਈਡ ਤੋਂ ਵਿਖਾ ਦਿਓ। ਬਹੁਤ ਚੰਗਾ ਖੁੱਲਾ ਥਣ ਬਹਾਨਾ ਲੱਗਾ ਮੈਨੂੰ।
ਅੱਗੇ ਪਿੱਛੇ ਦੀ ਇੱਕ ਬਰਾਬਰੀ ਹੈ। ਅੱਛਾ ਗੁਰਵੰਤ, ਕਿੰਨੇ ਦੀ ਹੁੰਦੀ ਹੈ ਵੀਰੇ?
ਇਹਦੀ ਡਿਮਾਂਡ ਸੰਧੂ ਸਾਹਿਬ ਜਿਹੜੀ ਲੈਣ ਦੇਣ ਵਾਲਾ ਮੁੱਲ 1,10,000 ਹੈ।
ਹਾਂ,
ਹਾਂਜੀ, ਉਹਦੇ ਵਿੱਚੋਂ ਕੋਈ ਮੌਕੇ ਤੇ ਕਰ ਦਾਂਗੇ ਮਾਨਤਾ।
1.10 ਦੇ ਵਿੱਚੋਂ, ਠੀਕ ਹੈ ਜੀ।
ਹਾਂਜੀ,
ਲਓ ਵੀ 1,10,000 ਦੇ ਵਿੱਚੋਂ ਛੋਟ ਛੱਪਾ, ਠੀਕ ਹੈ ਜੀ, ਮਾਨਤਾਨ ਹੋ ਜਾਊਗਾ। ਬਾਕੀ ਕੋਈ ਭਰਾ ਫੋਨ ਲਾਵੇ, ਥੋੜਾ ਪਤਾ ਐਡਜਸਟਮੈਂਟ ਹੋ ਜਾਊਗੀ, ਹੇਠਾਂ ਉੱਪਰ ਹੋ ਜਾਊਗਾ ਮੌਕੇ ਤੇ। ਇੱਧਰ ਗੁਰਵੰਤ ਆਪਣੇ ਕੋਲ ਇੱਕ ਲਾਸਟ ਵਿੱਚ ਇਹ ਗੱਭਣ ਸੂਈ ਹੈ ਨਾ,
ਨਹੀਂ ਇਹ ਵੀ ਸੂਈ ਹੈ।
ਠੀਕ ਹੈ ਜੀ। ਜਿਹੜੀਆਂ ਦੋ ਮੱਝਾਂ ਸੂਈਆਂ, ਇੱਕ ਤਾਂ ਆਪਾਂ ਪਹਿਲੇ ਨੰਬਰ ਤੇ ਦਿਖਾਤੀ ਆ ਤੇ ਇੱਕ ਇਹ ਲਾਸਟ ਵਿੱਚ ਆ।
ਹਾਂਜੀ, ਇਹ ਇੱਕ ਇਹ ਲਾਸਟ ਵਾਲੀ ਸੂਈ।
ਤੇ ਇਹਦਾ ਗੁਰਵੰਤ ਸੂਆ ਤੇ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਜੇ, ਅੱਜ ਇਹਨੂੰ ਚੌਥਾ ਦਿਨ ਹੋਇਆ ਜੀ ਸੂਈ ਨੂੰ।
ਹਾਂ, ਚੌਥਾ ਦਿਨ ਆ, ਠੀਕ ਆ ਜੀ।
ਹਾਂਜੀ,
ਤੇ ਬੱਚਾ ਦੇ ਮਗਰ ਕੀ ਆ ਗਿਆ ਵੀਰ?
ਬੱਚਾ ਇਹਦੇ ਮਗਰ ਕੱਟਾ ਹੋਵੇ, ਆ ਵਿਖਾ ਦਿਓ।
ਲਓ ਜੀ, ਆਹ ਮਗਰ ਕੱਟਾ, ਠੀਕ ਆ ਜੀ, ਖੁੱਲਾ।
ਆਵੇ ਗਿੱਲੇ ਨਾੜੂ ਜੀ, ਆਵੇ ਵੇਖੋ
ਆਹ ਵੇਖੋ ਨਾੜੂ ਬਿਲਕੁਲ ਬੱਚੇ ਦੇ ਨਾਲ। ਤੇ ਬੌਲਾ ਇਹਦੇ ਥੱਲੇ ਗੁਰਵੰਤ ਕਿੰਨਾ ਕੁ ਚੱਲਣ ਡਿਆ ਹੁਣ ਮੈਂ
10 ਕਿਲੋ ਬੋਲਾ ਉਸ ਸੰਧੂ ਸਾਹਿਬ ਹੁਣ ਜਿਹੜਾ ਚੋ ਲੈਣਾ ਆਪਾਂ।
10 ਕਿਲੋ।
ਹਾਂਜੀ
ਚੋਣ ਚਾਣ ਦੀ ਖਰੀ ਹੈ ਪੂਰੀ,
ਹਾਂਜੀ, ਚੋਣ ਚਾਣ ਬਹੁਤ ਚੰਗੀ, 14-15 ਕਿਲੋ ਦੁੱਧ ਚਵਾ ਦੂਗੀ ਮੱਝ ਇਹ ਸਹੀ, ਜਿਹੜਾ ਭਾਂਡੇ ਪਵਾ ਦੂ।
ਠੀਕ ਆ ਜੀ, ਠੀਕ ਆ ਜੀ। ਆਹ ਕਰੋ ਚੈੱਕ, ਠੀਕ ਆ ਜੀ।
ਠੀਕ ਹੈ ਜੀ। ਤਾਂ ਦੋਸਤੋ 10 ਕਿਲੋ ਬੌਲੇ ਬੌਲਾ ਹੈ।
ਬੱਚਾ ਲੈ ਆਉਣੇ ਲੱਗੇ, ਧਾਰਾ ਮਰਾ ਦੇਣੇ।
ਬਾਕੀ ਥਣ ਚੱਡਾ ਤੁਸੀਂ ਵੇਖੋ ਪੂਰਾ ਡਬਲ ਹੈ, ਫਾੜੀ ਵਾਲਾ ਚੱਡਾ ਲੇਵਾ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਨੂੰ ਜਾਊਗੀ ਕਰਮਾਂ ਵਾਲੀ, ਠੀਕ ਹੈ ਜੀ, ਉਵੇਂ ਲੇਵਾ ਭਰ ਕੇ ਤਿਆਰ ਕਰੀ ਚੱਲੂਗੀ। ਸੋ ਸੋਹਣਾ ਪਿੱਠ ਪੂੜਾ, ਚੌੜਾ ਪਿੱਠ ਪੂੜਾ, ਹਾਈਟ ਜਿਹੜੀ ਮੀਡੀਅਮ ਆ, ਹਾਈਟ ਬਹੁਤੀ ਨਹੀਂ ਆਪਾਂ ਕਵਾਂਗੇ ਬਾਹਲੀ ਵੱਡੀ ਆ, ਪਰ ਉਨੀ ਕੁ ਰਾਜੀ ਹੈ, ਜਿੰਨੀ ਕੁ ਹਾਈਟ ਮੀਡੀਅਮ ਉਨੀ ਜੰਮੀ ਪਲੀ ਪੂਰੀ ਹੈ। ਚੋਣ ਜਣ ਦੀ ਇੱਕ ਨੰਬਰ, 10 ਕਿਲੋ ਬੌਲਾ, ਤੀਜੇ ਦਿਨ ਦੀ ਸੂਈ, ਮਗਰ ਕੱਟਾ ਹੈ।
ਜਫਰਵਾਦ ਚ ਆਉਂਦੀ ਸੰਸਾਵੇ, ਜਫਰਵਾਦ ਚ ਆਉਂਦੀ ਏ।
ਹਾਂ, ਸਿੰਘ ਖੁੱਲਾ ਉੱਚਾ ਖੁੱਲਾ ਥੋੜਾ ਜਿਹਾ।
ਹਾਂ ਹਾਂਜੀ,
ਹਾਂ
ਵਜਨ ਲੋਡ ਬਹੁਤ ਚੰਗਾ ਲੱਗਾ।
ਹਾਂ, ਚੰਗੀ ਪੂਰੀ ਨਿੱਗਰ ਆ ਕੇ।
ਹਾਂਜੀ, ਬਹੁਤ ਫੁੱਲ ਜੰਮੀ ਪਲੀ।
ਲਓ ਵੀ ਫੁੱਲ ਜ਼ਬਰਦਸਤ ਤੇ ਪੂਰੀ ਵਜਨ ਲੋਡ ਦੇ ਵਿੱਚ, ਥੱਲੇ ਭਾਂਡੇ ਦੀ ਪੂਰੀ ਖਬਰਦਾਰ ਆ। ਤੁਹਾਨੂੰ ਇੱਕ ਵਾਰੀ ਦੋਸਤੋ ਖੋਲ ਕੇ ਤੋੜ ਕੇ ਦਿਖਾਉਣੇ ਆ ਆਪਾਂ, ਠੀਕ ਆ। ਤੇ ਭਰਾ ਭਰੂ ਚੋਣ ਪੂਰਾ ਮੋਟਾ ਧਾਰ, ਮੋਟੀ ਧਾਰ ਵੀਰ
ਆਹੋ ਸੰਧੂ ਸਾਹਿਬ, ਆਪਾਂ ਧਾਰਾ ਮਰਾ ਦਿੰਨੇ ਆ, ਬੱਚਾ ਲੱਗ ਲਿਆ ਕੇ।
ਆ। ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਲੰਬਾ ਇੱਧਰ ਤੋੜ ਕੇ ਦਿਖਾ ਦਈਏ ਤੇ ਲਾਸਟ ਵਿੱਚ ਆਪਾਂ ਜਿਹੜੀ ਤੁਹਾਨੂੰ ਸੂਈ ਸਵਾਈ ਇਹ ਮੱਝ ਦਿਖਾ ਰਹੇ ਆ, ਤੀਜਾ ਸੂਆ। ਬਾਕੀ ਗੁਰਵੰਤ ਅਗਲੇ ਪਿਛਲੇ ਥਣਾਂ ਦੀ ਬਰਾਬਰ
ਸੰਧੂ ਸਾਹਿਬ, ਅਗਲੇ ਥਣ ਅਗਲਾ ਥਣ ਬਰਾਬਰ ਹੋਊ, ਪਿਛਲੇ ਨਾਲ ਪਿਛਲਾ ਬਰਾਬਰ ਹੋਊ, ਧਾਰ ਦਾ ਨਾ ਫਰਕ ਹੋਊ।
ਠੀਕ ਆ,
ਸ਼ਾਹੀ ਸ਼ੋਈ ਬਹੁਤ ਚੰਗੀ ਲੱਗੀ ਹੈ।
ਠੀਕ ਹੈ ਜੀ। ਬੱਚਾ ਲਾ ਦਈਏ।
ਧਾਰਾ ਮਰਾ ਦੀ ਮੁੜੀ
ਲਓ ਜੀ, ਬੱਚਾ ਲਾ ਦਿੰਦੇ ਆ, ਠੀਕ ਹੈ ਜੀ। ਨਾਲ ਦੀ ਨਾਲ ਇੱਕ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਾ ਦਿੰਦੇ ਆ। ਤੇ ਉਹ ਵੀ ਕਾਫੀ ਵੀਰ ਆਨਲਾਈਨ ਸੌਦਾ ਕਰਦੇ, ਠੀਕ ਹੈ ਜੀ। ਉਹਨਾਂ ਦੀ ਇੱਕ ਵਾਰੀ ਨਿਗਾਹ ਦੇ ਵਿੱਚ ਚੀਜ਼ ਆ ਜਾਊਗੀ ਵੀ ਚੁਆਈ ਕਿਹੋ ਜਿਹੀ ਲੱਗੀ ਆ ਇਸ ਮਹਿ ਨੂੰ, ਠੀਕ ਆ। ਆਹ ਦੇਖੋ,
ਉਹ ਸੰਭਾਲ ਗਈ ਮੜੀ।
ਹਾਂ ਪਸਮਾ ਲੋ ਹੈ, ਪਸਮਾ ਨਹੀਂ ਹੋਇਆ।
ਹਾਂਜੀ।
ਲਓ ਜੀ, ਤੇ ਬਾਕੀ ਨਖੇੜ ਤੇ ਪਸਮਾ ਤੋਂ ਬਾਅਦ ਦੋਸਤੋ ਥਣ ਦੀ ਤੁਸੀਂ ਸ਼ੇਪ ਵੇਖੋ, ਠੀਕ ਹੈ ਜੀ। ਵੰਡ ਵੁੰਡ ਬਹੁਤ ਜ਼ਿਆਦਾ ਚੰਗੀ ਆ ਆਪਸੀ ਥਣਾਂ ਦੀ। ਤੇ ਅਗਲੇ ਨਾਲ ਅਗਲੇ ਦੀ ਆਪਾਂ ਚਵਾਈ ਤੁਹਾਨੂੰ ਥੋੜੀਆਂ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ, 5 5 7 7।
ਆ ਵੇਖੋ।
ਹਾਂ ਲਓ ਜੀ।
ਜਵਾਬ ਪਸੰਦ ਸੰਧੂ ਸਾਹਿਬ ਬਹੁਤ ਪੋਲਾ, ਉਂਗਲ ਉਂਗਲ ਜਿੱਡੀ ਮੋਟੀ ਧਾਰ ਪੈਂਦੀ।
ਹਾਂ, ਵਾਹ ਜੀ ਵਾਹ।
ਆ ਵੇਖੋ।
ਲਓ ਜੀ, ਇਹਨੂੰ ਆਂਦੇ ਦੋਸਤੋ ਮੋਗਾ ਚਵਾਈ, ਠੀਕ ਆ। ਇੱਕ ਨੰਬਰ ਚਵਾਈ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ। ਬਹੁਤ ਖੂਬਸੂਰਤ, ਚੰਗੀ ਸੋਹਣੀ ਵੰਡ, ਠੀਕ ਹੈ।
ਗੇਟ ਗੇਟ ਦੀ ਵੇਥ ਹੋਊ ਸਾਰੇ ਬੰਨੇ।
ਹਾਂ, ਅੱਛਾ ਗੁਰਵੰਤ, ਦਾ ਮੁੱਲ ਕੀ ਕੀਤਾ ਵੀਰ?
ਇਹਦਾ ਸੰਧੂ ਸਾਹਿਬ ਜਿਹੜਾ ਹਾਂ ਨਾ ਵਾਲਾ ਮੁੱਲ ਆ, ਉਹ 95,000।
95?
ਹਾਂਜੀ।
ਲੈਣ ਦੇਣ?
ਹਾਂਜੀ, 95,000 ਦੀ ਹੋ ਜਾਊਗੀ ਜਿਹੜੀ ਜੈਸ ਨੂੰ।
ਠੀਕ ਆ ਜੀ।
ਹਾਂਜੀ।
ਲਓ ਵੀ 95,000 ਦੀ ਕਿਸਾਨ ਵੀਰੋ ਤੁਹਾਨੂੰ ਇਹ ਮੱਝ ਮਿਲ ਜੂਗੀ। ਤੇ ਇਹ ਅੱਜ ਨਗ ਨੇ ਵੀਰ ਗੁਰਵੰਤ ਦੇ ਫਾਰਮ ਤੇ ਟੋਟਲ 6, ਤਿੰਨ ਸੋਏ ਸੋਏ ਤੇ ਤਿੰਨ ਹੀ ਗੱਬਣ। ਇਹ ਵੀ ਗੁਰਵੰਤ ਇੱਕ ਨੰਬਰ ਕਰ ਦਿਓ ਵੀਰ ਸਾਂਝੀ ਆਪਣੀ।
ਨੰਬਰ ਹੈਗਾ ਵੀਰ ਜੀ ਆਪਣਾ 98772 80430, 98772 80430।
ਠੀਕ ਆ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਵੰਤ, ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। 6 ਨਗ ਆਪਾਂ ਤੁਹਾਨੂੰ ਦਿਖਾਤੇ ਆ, ਠੀਕ ਹੈ ਜੀ। 6 ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਗੱਬਣ ਪਸ਼ੂ ਆ ਕੇ ਇੱਥੇ ਵੀਰ ਕੋ ਤਿੱਪ ਕੇ ਤੇ ਸੋਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ ਤਸੱਲੀ ਕਰਨੀ ਚਾਹੁੰਦਾ ਤੇ ਪਿੰਡ ਤੁਸੀਂ ਵਿਜ਼ਿਟ ਕਰੋ, ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।